ਤੁਸੀਂ ਸੁਣ ਰਹੇ ਹੋ Punjabi Radio USA ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ 12 ਦਸੰਬਰ ਹੈ। 12 ਦਸੰਬਰ 1705। ਆਮ ਤੌਰ ਤੇ ਇਹ ਪ੍ਰਚਾਰ ਕੀਤਾ ਜਾਂਦਾ ਕਿ 12 ਦਸੰਬਰ 1705 ਦੇ ਦਿਨ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਨਿੱਕੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੇ ਨਵਾਬ ਵਜ਼ੀਰ ਖਾਨ ਨੇ ਕਤਲ ਕਰਨ ਵਾਸਤੇ ਹੁਕਮ ਦਿੱਤਾ ਤਾਂ ਮਰੇਲਕੋਟਲੇ ਦੇ ਪਠਾਨ ਹਾਕਮ ਸ਼ੇਰ ਮੁਹੰਮਦ ਖਾਨ ਨੇ ਅਖੌਤੀ ਹਾਅ ਦਾ ਨਾਅਰਾ ਮਾਰਿਆ ਸੀ। ਦਰਅਸਲ ਉਸ ਨੇ ਕੋਈ ਹਾਅ ਦਾ ਨਾਅਰਾ ਨਹੀਂ ਸੀ ਮਾਰਿਆ। ਘਟਨਾ ਇੰਜ ਸੀ, ਜਦ ਵਜ਼ੀਰ ਖਾਨ ਨੇ ਸਾਹਿਬਜ਼ਾਦਿਆਂ ਨੂੰ ਕਤਲ ਕਰਨ ਦਾ ਹੁਕਮ ਦਿੱਤਾ ਤਾਂ ਉਸ ਨੇ ਨਵਾਬ ਮਰੇਲਕੋਟਲਾ ਨੂੰ ਕਿਹਾ ਕਿ ਤੇਰੇ ਭਰਾ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਚਮਕੌਰ ਦੀ ਲੜਾਈ ਦੇ ਵਿੱਚ ਮਾਰਿਆ ਸੀ, ਹੁਣ ਇਹ ਤੇਰੇ ਹਵਾਲੇ ਨੇ, ਤੂੰ ਇਹਨਾਂ ਨੂੰ ਮਾਰ ਕੇ ਆਪਣੇ ਭਰਾ ਦਾ ਬਦਲਾ ਲੈ ਲਾ। ਇਸ ਤੇ ਸ਼ੇਰ ਮੁਹੰਮਦ ਖਾਨ ਨੇ ਸਿਰਫ ਇੰਨਾ ਹੀ ਕਿਹਾ ਕਿ ਮੈਂ ਆਪਣਾ ਬਦਲਾ ਦੁਸ਼ਮਣ ਦੇ ਮਾਸੂਮ ਬੱਚੇ ਤੋਂ ਨਹੀਂ ਬਲਕਿ ਉਸ ਗੁਰੂ ਤੋਂ ਹੀ ਲਵਾਂਗਾ। ਚੇਤੇ ਰਹੇ ਕਿ ਸਾਹਿਬਜ਼ਾਦਿਆਂ ਦੇ ਕਤਲ ਦੇ ਹੁਕਮ ਦੀ ਉਸ ਨੇ ਕੋਈ ਮੁਖਾਲਫਤ ਨਹੀਂ ਸੀ ਕੀਤੀ। ਉਸ ਨੇ ਤਾਂ ਆਪਣੇ ਭਰਾ ਦੇ ਗੁਰੂ ਜੀ ਦੇ ਹੱਥੋਂ ਮਾਰੇ ਜਾਣ ਦਾ ਬਦਲਾ ਬੱਚਿਆਂ ਤੋਂ ਲੈਣਾ ਮਨਜ਼ੂਰ ਨਹੀਂ ਸੀ ਕੀਤਾ। ਸ਼ੇਰ ਮੁਹੰਮਦ ਖਾਨ ਦੀ ਇਹ ਗੱਲ ਸੁਣ ਕੇ ਵਜ਼ੀਰ ਖਾਨ ਨੂੰ ਵੀ ਸ਼ਰਮ ਆਈ। ਉਸ ਨੂੰ ਵੀ ਅਹਿਸਾਸ ਹੋਇਆ ਕਿ ਗੁਰੂ ਦੇ ਮਾਸੂਮ ਬੱਚਿਆਂ ਦਾ ਕੋਈ ਕਸੂਰ ਨਹੀਂ ਹੈ ਅਤੇ ਉਸ ਨੇ ਉਹਨਾਂ ਨੂੰ ਛੱਡ ਦੇਣ ਦਾ ਹੁਕਮ ਦਿੱਤਾ। ਇਸ ਸਮੇਂ ਵਜ਼ੀਰ ਖਾਨ ਦਾ ਦੀਵਾਨ ਵਜ਼ੀਰ ਸੁੱਚਾ ਨੰਦ ਵੀ ਹਾਜ਼ਰ ਸੀ। ਉਸ ਨੇ ਵਜ਼ੀਰ ਖਾਨ ਨੂੰ ਬੱਚਿਆਂ ਨੂੰ ਛੱਡ ਦੇਣ ਤੋਂ ਵਰਜਿਆ ਅਤੇ ਸਾਹਿਬਜ਼ਾਦਿਆਂ ਦੀ ਤੁਲਨਾ ਸੱਪ ਦੇ ਬੱਚਿਆਂ ਨਾਲ ਕੀਤੀ। ਉਸ ਨੇ ਕਿਹਾ ਕਿ ਇਹਨਾਂ ਨੂੰ ਖਤਮ ਕਰਨਾ ਹੀ ਬਿਹਤਰ ਰਹੇਗਾ। ਇਸ ਤੇ ਵਜ਼ੀਰ ਖਾਨ ਨੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦੇਣ ਦਾ ਹੁਕਮ ਦਿੱਤਾ। ਜਦ ਸਰਹੰਦ ਦੇ ਨਵਾਬ ਨੇ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਨ ਦਾ ਹੁਕਮ ਦਿੱਤਾ, 12 ਦਸੰਬਰ 1705 ਦੇ ਦਿਨ ਦੋਹਾਂ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ। ਛੇਤੀ ਹੀ ਕੰਧ ਢਹਿ ਗਈ। ਉਸ ਵੇਲੇ ਤੱਕ ਵਜ਼ੀਰ ਖਾਨ ਉੱਥੋਂ ਜਾ ਚੁੱਕਿਆ ਸੀ। ਜਦ ਉਸ ਨੂੰ ਕੰਧ ਦੇ ਡਿੱਗਣ ਦੀ ਖਬਰ ਦਿੱਤੀ ਗਈ ਤਾਂ ਉਸ ਨੇ ਇਹਨਾਂ ਦੋਹਾਂ ਦੀਆਂ ਗਰਦਨਾਂ ਕੱਟ ਦੇਣ ਦਾ ਹੁਕਮ ਦਿੱਤਾ। ਇਸੇ ਦਿਨ ਹੀ ਮਾਤਾ ਗੁਜਰੀ ਜੀ ਵੀ ਚੜ੍ਹਾਈ ਕਰ ਗਏ ਸਨ। 12 ਦਸੰਬਰ 1923। ਮੁੰਡੇਰ ਦਾ ਜਗਤ ਸਿੰਘ ਬੱਬਰ ਅਕਾਲੀਆਂ ਦੇ ਨਾਲ ਨੇੜਤਾ ਰੱਖਦਾ ਸੀ। ਉਹ ਨੀਅਤ ਦਾ ਬੇਈਮਾਨ ਸੀ। ਇੱਕ ਵਾਰ ਉਸ ਨੇ ਹਜ਼ਾਰਾ ਸਿੰਘ ਨਾਂ ਦੇ ਇੱਕ ਸਾਥੀ ਤੋਂ ਰਿਵਾਲਵਰ ਲੈ ਲਿਆ ਅਤੇ ਫਿਰ ਉਸ ਨੂੰ ਕਹਿ ਦਿੱਤਾ ਕਿ ਉਹ ਚੋਰੀ ਹੋ ਗਿਆ। ਹਜ਼ਾਰਾ ਸਿੰਘ ਨੇ ਪੁਲਿਸ ਦੇ ਕੋਲ ਸ਼ਿਕਾਇਤ ਕੀਤੀ ਤਾਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਦੀ ਮਾਰ ਦੇ ਦੌਰਾਨ ਉਸ ਨੇ ਬੱਬਰ ਅਕਾਲੀਆਂ ਦੇ ਨਾਲ ਵੀ ਆਪਣੇ ਸਬੰਧ ਮੰਨ ਲਏ ਅਤੇ ਰਿਵਾਲਵਰ ਵੀ ਬਰਾਮਦ ਕਰਵਾ ਦਿੱਤਾ। ਪੁਲਿਸ ਨੇ ਉਸ ਨੂੰ ਇਹ ਸ਼ਰਤ ਤੇ ਛੱਡ ਦਿੱਤਾ ਕਿ ਉਹ ਬੱਬਰਾਂ ਨੂੰ ਗ੍ਰਿਫਤਾਰ ਕਰਵਾਵੇ। 12 ਦਸੰਬਰ 1923 ਦੇ ਦਿਨ ਬੰਤਾ ਸਿੰਘ ਧਾਮੀਆਂ, ਜਵਾਲਾ ਸਿੰਘ ਸ਼ਹੀਦ, ਵਰਿਆਮ ਸਿੰਘ ਧੁੱਗਾ ਤਿੰਨੇ ਚੋਟੀ ਦੇ ਬੱਬਰ ਉਸ ਦੇ ਘਰ ਪੁੱਜੇ। ਉਸ ਨੇ ਉਹਨਾਂ ਦੀ ਰੋਟੀ ਪਾਣੀ ਦਾ ਇੰਤਜ਼ਾਮ ਕੀਤਾ ਅਤੇ ਉਹਨਾਂ ਨੂੰ ਆਰਾਮ ਕਰਨ ਵਾਸਤੇ ਕਹਿ ਕੇ ਖੇਤਾਂ ਦੇ ਵਿੱਚ ਕੰਮ ਕਰਨ ਦੇ ਬਹਾਨੇ ਬਾਹਰ ਨਿਕਲ ਗਿਆ ਅਤੇ ਜਲੰਧਰ ਛਾਉਣੀ ਦੇ ਵਿੱਚ ਜਾ ਕੇ ਜਨਰਲ ਫਿਟਰਸ ਨੂੰ ਖਬਰ ਦੇ ਦਿੱਤੀ। ਦੁਪਹਿਰ ਤੱਕ ਡੀਸੀ ਜੈਕਬ ਅਤੇ ਸੁਪਰਡੈਂਟ ਸੈਂਕੜੇ ਅੰਗਰੇਜ਼ ਫੌਜਾਂ ਨੂੰ ਲੈ ਕੇ ਅਤੇ ਦੋ ਮਸ਼ੀਨ ਗੰਨਾਂ ਲੈ ਕੇ ਇੱਥੇ ਪਿੰਡ ਪੁੱਜ ਗਏ ਅਤੇ ਪਿੰਡ ਨੂੰ ਸਾਰੇ ਪਾਸਿਆਂ ਤੋਂ ਘੇਰਾ ਪਾ ਲਿਆ। ਡੀਸੀ ਜੈਕਬ ਨੇ ਹੱਥ ਦੇ ਸਪੀਕਰ ਤੋਂ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਰੇ ਪਾਸਿਓਂ ਘਿਰ ਚੁੱਕੇ ਹੋ ਅਤੇ ਇਸ ਵਾਸਤੇ ਆਪਣੇ ਆਪ ਨੂੰ ਫੌਜ ਦੇ ਹਵਾਲੇ ਕਰ ਦਿਓ। ਉਹ ਅਜੇ ਬੋਲ ਹੀ ਰਿਹਾ ਸੀ ਕਿ ਇੱਕ ਬੱਬਰ ਨੇ ਉਸ ਦੇ ਵੱਲ ਗੋਲੀ ਚਲਾ ਦਿੱਤੀ। ਉਹ ਬਚ ਤਾਂ ਗਿਆ, ਪਰ ਉਸ ਤੋਂ ਮਗਰੋਂ ਫੌਜ ਨੇ ਬੱਬਰਾਂ ਤੇ ਵੀ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ। ਜਦ ਫੌਜ ਨੇ ਵੇਖਿਆ ਕਿ ਕਾਮਯਾਬੀ ਨਹੀਂ ਮਿਲ ਰਹੀ ਤਾਂ ਉਸ ਨੇ ਉਸ ਮਕਾਨ ਨੂੰ ਅੱਗ ਲਾ ਦਿੱਤੀ ਜਿੱਥੇ ਬੱਬਰ ਲੁਕੇ ਹੋਏ ਸਨ। ਪਹਿਲਾਂ ਤਾਂ ਬੱਬਰਾਂ ਨੂੰ ਅੱਗ ਦਾ ਪਤਾ ਨਾ ਲੱਗਿਆ, ਪਰ ਜਦ ਧੂੰਆਂ ਬਹੁਤ ਉੱਠਿਆ ਤਾਂ ਉਹ ਬਾਹਰ ਨਿਕਲ ਆਏ। ਬੰਤਾ ਸਿੰਘ ਧਾਮੀਆਂ ਤੇ ਜਵਾਲਾ ਸਿੰਘ ਸ਼ਹੀਦ ਮੂਹਰਲੇ ਦਰ ਦੇ ਵਿੱਚੋਂ ਨਿਕਲਣ ਲੱਗੇ ਅਤੇ ਅੱਗੇ ਮਸ਼ੀਨ ਗਨ ਦੇ ਫੈਰਾਂ ਦੇ ਨਾਲ ਛਲਨੀ ਹੋ ਕੇ ਸ਼ਹੀਦ ਹੋ ਗਏ। ਵਰਿਆਮ ਸਿੰਘ ਧੁੱਗਾ ਨੇ ਪਿਛਲੇ ਪਾਸੇ ਛਾਲ ਮਾਰੀ ਅਤੇ ਭੱਜਣ ਦੀ ਕੋਸ਼ਿਸ਼ ਕੀਤੀ। ਉੱਥੇ ਵੀ ਫੌਜੀ ਖੜ੍ਹੇ ਸਨ। ਵਰਿਆਮ ਸਿੰਘ ਧੁੱਗਾ ਨੇ ਉਹਨਾਂ ਤੇ ਫਾਇਰ ਕੀਤਾ। ਜਦ ਇੱਕ ਸਿਪਾਹੀ ਗੋਲੀ ਦੇ ਨਾਲ ਜ਼ਖਮੀ ਹੋ ਗਿਆ ਤਾਂ ਬਾਕੀ ਫੌਜੀ ਓਟ ਲੱਭਣ ਵਾਸਤੇ ਦੌੜੇ। ਇੰਨੇ ਦੇ ਵਿੱਚ ਵਰਿਆਮ ਸਿੰਘ ਹਨੇਰੇ ਦੀ ਓਟ ਲੈ ਕੇ ਬਚ ਕੇ ਨਿਕਲ ਗਿਆ। ਮਗਰੋਂ 8 ਜੂਨ 1924 ਨੂੰ ਉਹ ਵੀ ਠੀਕਰੀਵਾਲ ਜ਼ਿਲ੍ਹਾ ਲਾਇਲਪੁਰ ਦੇ ਵਿੱਚ ਪੁਲਿਸ ਦੇ ਨਾਲ ਲੜਦਾ ਸ਼ਹੀਦ ਹੋ ਗਿਆ ਸੀ।
12 ਦਸੰਬਰ 1987 ਦੇ ਦਿਨ ਪੰਜਾਬ ਪੁਲਿਸ ਨੇ ਗੁਰਚਰਨ ਸਿੰਘ ਉਰਫ ਚੜ੍ਹਦੀ ਕਲਾ ਵਾਸੀ ਰਾਜੋਵਾਲ ਜ਼ਿਲ੍ਹਾ ਗੁਰਦਾਸਪੁਰ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕੀਤਾ। 12 ਦਸੰਬਰ 1987 ਸਿੱਖਾਂ ਤੇ ਹੋ ਰਹੇ ਧੱਕੇ ਦੇ ਖਿਲਾਫ ਹੁਣ ਅਖੌਤੀ ਮੋਡਰੇਟ ਸਿੱਖਾਂ ਆਪਣੀ ਚਮੜੀ ਬਚਾਉਣ ਵਾਸਤੇ ਉਹਨਾਂ ਨੇ ਵੀ ਜ਼ਬਾਨ ਖੋਲ੍ਹਣੀ ਸ਼ੁਰੂ ਕਰ ਦਿੱਤੀ। 12 ਦਸੰਬਰ 1987 ਦੇ ਦਿਨ ਪ੍ਰਕਾਸ਼ ਸਿੰਘ badal ਨੇ ਇਹ ਬਿਆਨ ਦਿੱਤਾ ਕਿ ਸੈਂਟਰ ਸਿੱਖਾਂ ਦੇ ਵਿੱਚ ਆਪਣਾ ਗਵਾਚਿਆ ਵਕਾਰ ਅਤੇ ਇਤਬਾਰ ਬਹਾਲ ਕਰੇ। ਉਸ ਨੇ ਸੈਂਟਰ ਦੇ ਨਾਲ ਗੱਲਬਾਤ ਕਰਨ ਵਾਸਤੇ ਪੰਜ ਮੰਗਾਂ ਦੀ ਪਹਿਲੋਂ ਪੂਰਤੀ ਕਰਵਾਉਣ ਦੀ ਸ਼ਰਤ ਰੱਖੀ। ਇਹ ਨੁਕਤੇ ਸਨ: ਪੰਜਾਬ ਦੇ ਵਿੱਚ ਪੂਰੀ ਆਮ ਮੁਆਫੀ ਦਾ ਐਲਾਨ ਕੀਤਾ ਜਾਵੇ, ਝੂਠੇ ਮੁਕਾਬਲੇ ਬੰਦ ਕੀਤੇ ਜਾਣ, ਦਿੱਲੀ ਅਤੇ ਹੋਰ ਜਗ੍ਹਾ ਤੇ ਸਿੱਖਾਂ ਦੇ ਨਵੰਬਰ 84 ਦੇ ਕਾਤਲਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਕਾਲੇ ਕਾਨੂੰਨ ਮਨਸੂਖ ਕੀਤੇ ਜਾਣ, ਧਰਮੀ ਫੌਜੀਆਂ ਦੀ ਬਹਾਲੀ ਕੀਤੀ ਜਾਵੇ। badal ਨੇ ਵੀ ਕਿਹਾ ਕਿ ਹੁਣ ਤੱਕ ਸਿੱਖਾਂ ਦੀ ਕੋਈ ਵੀ ਮੰਗ ਨਹੀਂ ਮੰਨੀ ਗਈ, ਪਰ ਮਗਰੋਂ ਜਦ badal ਆਪ ਤਾਕਤ ਦੇ ਵਿੱਚ ਆਇਆ ਤਾਂ ਉਸ ਨੇ ਇਹ ਸਾਰੀਆਂ ਮੰਗਾਂ ਨਾ ਸਿਰਫ ਛੱਡ ਹੀ ਦਿੱਤੀਆਂ, ਬਲਕਿ ਆਪ ਵੀ ਸਿੱਖਾਂ ਤੇ ਜ਼ੁਲਮ ਕਰਨ ਲੱਗ ਪਿਆ। 12 ਦਸੰਬਰ 1988 ਦੇ ਦਿਨ ਪੰਜਾਬ ਪੁਲਿਸ ਨੇ ਅਜੀਤ ਸਿੰਘ ਬਾਬਾ ਉਰਫ ਜੱਸਾ ਸਿੰਘ ਵਾਸੀ ਕੋਟ ਬਰਿਆਰ ਗੁਰਦਾਸਪੁਰ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕੀਤਾ। 12 ਦਸੰਬਰ 1990 ਦੇ ਦਿਨ ਪੰਜਾਬ ਪੁਲਿਸ ਨੇ ਪਰਿਵਾਰ ਸਿੰਘ ਪੁੱਤਰ ਦਲੀਪ ਸਿੰਘ ਵਾਸੀ ਡੱਲਾ ਪਿੰਡ ਜ਼ਿਲ੍ਹਾ ਲੁਧਿਆਣਾ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕੀਤਾ। ਇਸੇ ਦਿਨ ਹੀ ਪੰਜਾਬ ਪੁਲਿਸ ਨੇ ਗੁਰਮੇਜ ਸਿੰਘ ਵਾਸੀ ਗੇਜੀ ਸੇਲੇਵਾਲਾ ਅਤੇ Rajwinder Singh Patran chairman CC bank Patran ਨੂੰ ਵੀ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕੀਤਾ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio USA।